ਜੈਕਾਰਾ ਲਾ ਦੋ ਉਹਨੂੰ।
ਚਲੋ ਜੀ ਚਲੋ। ਓਕੇ ਬਾਈ, ਓਕੇ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਵੇਖ, ਉਹ ਚੱਕ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਹਦੇ ਵਲੌਗ ਵਿੱਚ। ਬਾਈ ਅੱਜ ਆਪਾਂ ਫੇਰ ਚੱਲੇ ਆਂ ਅੰਮਾ ਮਾਈ ਦੀ ਸੇਵਾ ਕਰਨ ਤੇ ਇੱਧਰ ਲਾਡੀ ਦੇ ਘਰ ਕੋਲੇ ਆ ਗਏ ਬਾਈ। ਲਾਡੀ ਹਜੇ ਨਹਾਈ ਜਾਂਦਾ ਗਾ, ਮੈਨੂੰ ਕਹਿੰਦਾ 11 ਵਜੇ ਚੱਲਾਂਗੇ। ਤੇ ਹੁਣ ਫੇਰ ਵੇਖ ਲਓ ਇਹਦੇ ਇਹੀ ਕੰਮ। ਪਹਿਲਾਂ ਮੈਨੂੰ 9:50 ਤੇ ਇਹਨੇ ਫੋਨ ਲਾਇਆ, ਮੈਨੂੰ ਕਹਿੰਦਾ ਚੱਲੀਏ। ਮੈਂ ਕਿਹਾ ਵੀ ਨਹਾ ਨੂਹ ਲਈਏ, ਨਾਲੇ ਪੱਠੇ ਵੱਢ ਲਈਏ। ਹੁਣ 2 ਦਿਨਾਂ ਦੇ ਪੱਠੇ ਵੱਢਦੇ, 2 ਦਿਨਾਂ ਦੇ ਹੁਣ ਸ਼ਾਮ ਨੂੰ ਆ ਕੇ ਵੱਢ ਦਾਂਗੇ ਬਈ। ਪਹਿਲਾਂ ਹੁਣ ਸੇਵਾ ਕਰੇ ਉਹਨੇ ਜਿਹੜੀ ਉੱਥੇ ਜਿੰਨੀ ਹੋਈ ਹੁਣ ਆਪਣੇ ਤੋਂ, ਤੇ ਫੇਰ ਸ਼ਾਮ ਨੂੰ ਜਦੋਂ ਆਏ ਉਦੋਂ ਫਿਰ 2 ਦਿਨਾਂ ਦੇ ਹੋਰ ਵੱਢ ਜਾਂਗੇ। ਤੇ ਤਾਂ ਕਰਕੇ ਫਿਰ ਮੈਂ ਇਹਨੂੰ ਆਖਿਆ ਸੀਗਾ ਵੀ ਦੂਜਾ ਵੀ 11 ਕੁ ਵਜੇ ਨੂੰ ਹੋ ਜੀ ਵਿਹਲਾ, ਫਿਰ 11 ਕੁ ਵਜੇ ਚੱਲਾਂਗੇ। ਹੁਣ ਉੱਥੇ ਬਾਬਾ ਜੀ ਦੀ ਤਿਆਰੀ ਕਰਾ ਕੇ ਕੱਲ੍ਹ ਨੂੰ ਅਖੰਡ ਪਾਠ ਪ੍ਰਕਾਸ਼ ਹੋ ਜਾਣੇ ਆ ਬਾਈ 11 ਕੁ ਵਜੇ ਨੂੰ, 10 11 ਦੇ ਬਸ ਇੱਥੇ ਜੇ ਇੰਨੇ ਕੁ ਟਾਈਮ ਦਿੱਤਾ ਸੀਗਾ ਬਾਬੇ ਨੇ ਵੀ ਇੰਨੇ ਵਜੇ ਨੂੰ ਹੁਣ ਤਿਆਰ ਰਹੋ। ਤੇ ਅੱਜ ਬਾਕੀ ਅੱਜ ਸਮਾਂ ਲੈ ਲਾਂਗੇ ਆਪਾਂ ਕਿਹੜਾ। ਤੇ ਹੁਣ ਚਲੋ ਬਾਈ ਆਪਾਂ ਅੰਮਾ ਮਾਈ ਦੇ ਜਾ ਕੇ ਮਿਲਦੇ ਹਾਂ। ਲਓ ਬਾਈ ਪਹੁੰਚ ਗਏ ਆਪਾਂ ਅੰਮਾ ਮਾਈ ਦੇ। ਤੇ ਆਹ ਜੋਤੀ ਦੇ ਕੰਮ ਵੇਖ ਲਓ ਬਾਈ, ਕਹਿੰਦਾ ਸਾਰੇ ਪੱਖੇ ਖੜਿਆ ਤੇ ਤੇ ਖੜਾ ਕੋਈ ਨਹੀਂ, ਸਾਰੇ ਹੀ ਚੱਲਦੇ ਆ। ਲਾਈਟਾਂ ਉਹ ਦੋ ਵੀ ਖੜ ਗਈਆਂ ਲੱਗਦੀਆਂ। ਤੇ ਚਲੋ ਹੁਣ ਜੋਤੀ ਤਾਂ ਬਾਈ ਉਹਨੂੰ ਕਹਿੰਦੇ ਆ ਜਾ ਕੇ। ਚੱਲ ਗਏ।
ਬਰਮਨ ਨੂੰ ਲੈ ਕੇ ਆ, ਬੇਇੱਜ਼ਤੀ ਕਰੂ ਪਹਿਲਾਂ ਫੇਰ
ਫੇਰ ਆ ਕੇ ਲੱਗੂਗਾ। ਸਹੀ ਗੱਲ ਆ। ਇੱਧਰ ਆ ਗਿਆ ਸਮਾਨ ਬਾਈ ਸਪੀਕਰਾਂ ਦਾ, ਸਪੀਕਰ ਲਾਉਣੇ ਆ ਤੇ ਉੱਪਰ ਚੱਲਦੇ ਆ, ਉੱਪਰ ਜਾ ਕੇ ਚੱਲ ਮਿਲਦੇ ਆ ਬਾਈ। ਵਲੌਗ ਸਟਾਰਟ ਨਹੀਂ ਕੀਤਾ ਬਾਈ, ਕਹਿੰਦਾ ਪਹਿਲਾਂ ਸਪੀਕਰ ਬਣਾ ਲੈ ਬਾਈ, ਸਪੀਕਰ ਵੀ ਲੱਗ ਗਏ।
ਉਹ ਸਮਾਲ ਸਰ ਵਾਲੇ ਦਾ ਫੋਨ ਹੈਗਾ?
ਕਿਹੜਾ ਸਮਾਲ ਸਰ ਦਾ? ਉਹਦਾ ਹੈ ਨਹੀਂ ਮੇਰੇ ਕੋਲ ਫੋਨ, ਹੁਣ ਆਵਾਜ਼ ਦੇ ਦੇ। ਇੱਧਰ ਲੱਗ ਗਈਆਂ ਲੜੀਆਂ, ਡਰ ਜਾ ਲੱਗਦਾ ਕਿੰਨਾ ਉੱਚਾ ਵਿਊ। ਵਿਊ ਵੇਖੋ ਬਾਈ ਬਾਘੇ ਪੁਰਾਣੇ ਦਾ ਵਿਊ।
ਉਹ ਸਮਾਲ ਸਰ
ਉਹਨੂੰ ਨਹੀਂ ਸੁਣਨਾ ਕੋ। ਇੱਥੋਂ ਦੀ ਦੇ ਆਵਾਜ਼, ਇੱਥੋਂ ਦੀ, ਇੱਥੋਂ ਦੀ ਸੁਣੂਗਾ।
ਨਾ ਕੀ ਉਹਦਾ ਜੱਸੀ ਰੰਧਾਵਾ।
ਬੂਟਾ ਬੂਟਾ
ਉਹ ਬੂਟੇ ਓਏ, ਆ ਲਾਈ ਦਰੀਆਂ ਕਿਹੜੀਆਂ ਦੂਜੀ ਮੰਜ਼ਿਲ ਤੇ ਆ? ਕਿਹੜੀ ਦੂਜੀ ਮੰਜ਼ਿਲ ਤੇ ਦਰੀਆਂ ਉਹ ਲਾਈ, ਇਹਨੇ ਲਾਈਟਾਂ ਲਾਉਣੀਆਂ।
ਆ ਕੋਠੇ ਦਾ ਬਹੁਤ ਵਾਰੀ ਪਹਿਲਾਂ ਵੀ ਚੜੇ ਆ। ਇਹ ਇੱਧਰ ਹੁਣ ਉੱਧਰ ਹੁਣ ਪਹਿਲੀ ਵਾਰੀ ਆ, ਉਹ ਨਵਾਂ ਬਣਿਆ ਇੱਥੇ, ਹੁਣ ਪਹਿਲੀ ਵਾਰੀ ਆਏ ਸੀਗੇ ਤਾਂ। ਟੈਂਕੀ
ਰਾਜੂ ਨੇ, ਇਹ ਰਾਜੂ ਨੇ ਤੇ ਪੈਰ ਧਰਿਆ ਤੇ ਜਗ੍ਹਾ ਪਵਿੱਤਰ ਕਰ।
ਆ ਟੈਂਕੀ ਕਿਹਨੇ ਸਾਫ਼ ਕਰ ਲਈ ਹੋਊਗੀ?
ਹੈ ਬੂਟੇ ਨੂੰ ਇਹਦੇ ਵਿੱਚ ਵਾੜ ਦੋ।
ਟੈਂਕੀ ਸਾਫ਼ ਕਰਤੀ ਹੋਊਗੀ ਨੇ।
ਡਰ ਲੱਗਦਾ ਨਾ ਲਾਡੀ।
ਇਹ ਬਾਈ ਜੇ ਉਧਰ ਨਹੀਂ ਬੰਦ ਆ, ਉਧਰ ਵਧੀਆ ਨਹੀਂ ਸੀ।
ਚਾਹੀ ਬਹੁਤ ਆ ਜਗਾੜ।
ਇਹਦਾ ਕੀਤੇ ਇਸ ਵਾਰ ਹਰ ਵਾਰੀ ਲੱਗੀ ਕੰਮ।
ਹਰ ਵਾਰ ਪਹਿਲੀ ਵਾਰੀ ਲੱਗਣ ਲੱਗਾ ਇਹ ਇੱਥੇ ਆਹਾ ਸਪੀਕਰ।
ਪਹਿਲੀ ਵਾਰ ਤਾਂ ਲੱਗਿਆ ਇੱਥੇ।
ਹਾਂ
ਇਹਦਾ ਪਾਈ ਸੱਤ ਹੋਣ ਪਿਛਲੇ ਮਹੀਨੇ।
ਅੱਛਾ ਸੱਚ ਸਰ ਕੇ ਸੀਗੇ ਤੇ ਤੂੰ ਵੀ ਮੂਸਲੀ ਆ, ਤੂੰ ਵੀ ਮੂਸਲੀ ਆ।
ਚਲ ਪਤਾ ਹੀ ਨਹੀਂ ਮਤਲਬ ਨਹੀਂ ਉਹੀ ਅਗਲੇ ਨੂੰ ਕਹਿਣ ਲੱਗ ਜਾਂਦੇ ਆ। ਅਗਲੇ ਨੂੰ ਕੰਮ ਕਰਦੇ ਨਾਲ ਪਤਾ ਕੋਈ ਵੇਖ ਕੇ ਕਰੀ ਜਾਂਦਾ।
ਇਹਦਾ ਉਹ ਇੱਥੇ ਸੀਗੇ ਸਰਗੇ ਪਹਿਲਾਂ ਦੇ।
ਇਹ ਬੇਇੱਜ਼ਤੀ ਕਰਾਈ ਬਣਾ ਰਹਿੰਦੇ ਨਹੀਂ।
ਅੱਛਾ ਇਹ ਹਰੇਕ ਵਾਰੀ ਇੱਥੇ ਹੀ ਲੱਗਦਾ ਬਾਈ? ਫਿਰ ਨਵੇਂ ਲਿਆ ਨਾ ਹੁਣ ਤੂੰ ਟੈਕਨੋਲੋਜੀ ਬਦਲ।
ਰੱਸੀਆਂ ਵੀ ਉਹੀ ਆ, ਰੱਸੀਆਂ ਵੀ ਉਹੀ।
ਰਸੀਆਂ ਦਾ ਹੋਰ ਲੱਗ।
ਨਹੀਂ ਨਹੀਂ, ਬਾਈ ਨੂੰ ਪਤਾ। ਅੱਜ ਮਿਹਨਤ
ਸ਼ਾਮ ਤੱਕ ਚਲਾ ਦੇਗਾ ਬਾਈ ਇਹ?
ਹੁਣੇ ਹੀ 5 ਮਿੰਟਾਂ ਵਿੱਚ ਸਟਾਰ ਸਪੋਰਟ ਵਾਲੇ ਬਾਈ ਤੋਂ ਤਾਂ ਸਪੀਕਰ ਲਵਾਉਂਦੇ।
ਇਹਨੇ ਕਿਹੜਾ ਲੜੀਆਂ ਨੂੰ ਕਨੈਕਸ਼ਨ ਕਰਨੇ ਆ। ਹਾਂ।
ਬਾਈ ਤਾਂ ਵਿਰਾਟ ਕੋਹਲੀ ਦੇ ਘਰੇ ਕੰਮ ਕਰਕੇ ਆਇਆ ਸੀਗਾ। ਮੈਕਸਵੈਲ ਦੇ ਵਿਆਹ ਤੇ ਬਾਈ ਕੋਲ ਹੀ ਸਾਰਾ ਸਪੀਕਰਾਂ ਦਾ ਕੰਮ।
ਉਹ ਹਾਂ ਵਿਰਾਟ ਕੋਹਲੀ ਦੇ।
ਵਿਰਾਟ ਕੋਹਲੀ।
ਇਹ ਭਕਾਈ ਬਹੁਤ ਮਾਰਦਾ ਸਾਡਾ ਬੰਦਾ ਵੀ ਇਹਦੀ ਗੱਲ ਘੱਟ ਸੁਣਿਆ ਕਰ। ਕਿਉਂ ਪੁੱਤ ਬੇਬੇ ਦਾ ਬਾਲਾ। ਆ ਤਾਰ ਨੀ ਜਿਹੜੀ ਇੱਧਰ ਮੈਂ ਗਾਂਹ ਹੁਣ ਡਰ ਜਿਹਾ ਲੱਗਦਾ ਹਨਾ, ਉਹ ਉੱਥੇ ਜਾ ਕੇ ਮੇਰਾ ਸਿਰ ਲੱਗ ਗਿਆ ਸੀਗਾ ਬਾਈ ਤੇ ਚੰਗਿਆੜੇ ਚੰਗਿਆੜੇ ਨਿਕਲ ਗਏ ਕੇਰਾਂ ਵਿੱਚ ਦੀ, ਬਹੁਤ ਨਹੀਂ ਕੁਦਰਤੀ ਬਚ ਗਿਆ ਉਹ ਇੱਥੇ ਜਗ੍ਹਾ ਤੇ ਕਰਕੇ। ਉਹ ਜਿਹੜੀ ਤਾਰ ਨੀ ਥੱਲੇ ਬਈ ਸਿਲਵਰ ਜੀ ਵਾਲੀ, ਉਹਨੂੰ ਮੇਰਾ
ਆ ਲੜੀਆਂ ਤਾਰ ਨੂੰ ਲੱਗ ਗਿਆ ਸੀ ਕਿਰਾਂ।
ਹਾਂ ਹਾਂ
ਅਸੀਂ ਤਾਂ ਜਦੋਂ ਦੀਵਾਲੀ ਵੇਲੇ ਪਾਈਆਂ, ਮੈਨੂੰ ਪਤਾ ਮੈਂ ਕਿਵੇਂ ਬਚਿਆ।
ਬਾਈ ਉਹ ਲੱਗਦਾ ਕਰੰਟ ਆ ਗਏ।
ਪ੍ਰਧਾਨ ਸਾਹਿਬ ਆ ਗਏ, ਪ੍ਰਧਾਨ ਆ ਗਏ। ਇੱਧਰ ਹੋ ਰਿਹਾ, ਉੱਧਰ ਵੜ ਗਿਆ, ਉਹ ਵੜ ਗਿਆ ਹੀ।
ਚਲੋ ਆ ਗਿਆ ਫਿਰ ਕੋਈ ਨਾ। ਐ ਮੈਂ ਉੱਥੇ ਮੈਂ ਤਾਂ ਹੁੰਜੀ ਜਾਂਦਾ ਬਾਈ ਥਾਂ ਜਾ, ਮੈਂ ਕਿਹਾ ਚੱਲ ਕੱਢ ਦਿੰਨੇ ਆ ਥਾਂ ਜਾਂ ਹੂੰ ਹੀ ਦਿੰਨੇ ਆ, ਮੈਂ ਕਿਹਾ ਚੱਲ।
ਉਹ ਚਾਬੀਆਂ ਲਾ ਦੀ, ਹੋਰ ਨਾ ਲੜੀਆਂ ਇਹ ਭਾਜੀਆਂ ਫਿਰਨ।
ਥੱਲੇ ਬੰਨਣਾ ਤਾਂ ਰਿਹਾ ਬਾਈ ਮੈਂ। ਹੈਂ? ਥੱਲੇ ਉਹਦਾ ਬੰਨਣੋਂ ਰਿਹਾ ਹੁਣ ਮੈਂ ਤਾਂ ਆਪਦੇ ਨੀ ਪੂਰੀ ਰੀਹ ਨਾ ਪਾਈ ਜਾਂਦਾ।
ਹੈਂ
ਮੈਂ ਕਿਹਾ ਮੈਂ ਤਾਂ ਆਪਦੇ ਨੀ ਪੂਰੀ ਰੀਹ ਨਾ ਪਾਈ ਜਾਂਦਾ ਹੁਣ।
ਲੜੀਆਂ ਦਾ ਆਪਣੇ ਕੋਲ ਬਹੁਤ ਆ ਨਾ, ਪੂਰੀਆਂ ਸੰਘਣੀਆਂ ਕਰ ਦੇਗਾ ਬਈ, ਇੰਨੀਆਂ ਲੜੀਆਂ ਪਈਆਂ ਤੇਰੇ ਕੋਲ।
ਸੰਘਣੀ ਹੀ ਆ ਬਾਈ ਯਾਰ, ਵਿੱਚੋਂ ਖਰਾਬ ਆ ਨਾ ਲੜੀਆਂ, ਉਹੀ ਗੱਲ ਆ ਨਾ।
ਅਜੋ ਕੰਮ ਕਰਦਾ ਕਰ ਲੈਣ ਦਿਆ ਕਰੋ, ਟੋਕਿਆ ਨਾ ਕਰੋ। ਟੋਕਦਾ ਐ ਅੱਧ ਵਿਚਾਲੇ ਨਾਲੇ
ਚਲੋ ਬਈ ਮਿਲਦੇ ਆ ਸ਼ਾਮ ਨੂੰ, ਹੁਣ ਫਿਰ ਹੋਰ ਸੇਵਾ ਵੇਖਦੇ ਆ।
ਲਾ ਦਿਆਂਗੇ ਤੇਜ ਆਪਣੇ ਸੱਤੇ ਹਾਰ ਵਾਲਾ ਫਲ ਜਿਹੜਾ ਹੁਣ ਚੱਕਿਆ ਨਾ, ਇਹ ਆਹ ਸਿੱਟਾ ਨਾਲ ਹੈ ਪੂਰਾ। ਕੱਲ ਨੂੰ ਆ ਜੂ ਸਾਰੇ ਉਹ ਸਿੱਟਾ ਨਾਲ ਹੈ।
ਹਾਂ, ਇਹ ਠੀਕ ਆ, ਸਹੀ ਉਹਦੇ ਨਾਲ ਜਿਹੜਾ ਸਹੀ ਆ।
ਕਲਰ ਹੋ ਜਾ, ਚਲੋ ਨੀਟੀ ਤੂੰ ਡਿਜ਼ਾਈਨ ਹੋਇਆ ਤਾਂ ਚੱਲ ਜੂ।
ਵੀਲੋਗ ਵੀਲੋਗ ਓਏ ਪਾਸੇ ਕਰ।
ਅੰਦਰ ਕਿਹੜਾ ਉਹਦਾ ਨਾਲ? ਛੋਟਾ ਆਇਆ ਤਾਂ ਮੈਂ।
ਹਾਂ ਕਹਿ ਕਹਿ
ਹੈ ਉਹ ਚਾਬੀਆਂ ਫੜਾ ਦੇ ਹਰਮਨ।
ਆਹੋ ਚੱਲ।
ਗੱਜ ਕੇ ਜਗਾਰਾ ਬੁਲਾ ਨਾਲ ਜਾਵੇ।
<laughs>
ਓਏ ਰਾਜਾ ਰਾਜਾ। ਨਹੀਂ ਨਹੀਂ, ਆਏ ਨਹੀਂ। ਓਏ ਲਾਉਣਾ ਜਕਾਰਾ ਹੀ ਲਾਉਣਾ ਉਹ ਤਾਂ ਹੱਲੇ ਵਾਲੇ ਹੁੰਦੇ ਆ।
ਉਹ ਤੜਕਾ ਆਇਓ 8:30 ਵਜੇ ਸਾਰੇ ਨੇ।
ਹਾਂ ਹਾਂ, 8:30 ਆ ਜਾਓ ਵੀਰੇ।
ਤੇ ਸਾਰੇ ਨੇ ਮੁੜ ਕੇ ਇਹ ਗੱਲ ਕਰੀ ਵੀ ਬਾਬੇ ਦੀ ਲੈ ਕੇ ਆਉਣੇ।
ਇੰਨੇ ਦੁੱਧ ਦੀ ਚਾਹ ਪੀ।
ਰੋਣਾ ਵੀ ਕਰ
ਹੱਲਾ ਕਰਨ ਚੱਲੇ ਸਾਰੇ, ਹੋਰ ਕਿਤੇ ਚੱਲੇ।
ਦੁੱਧ ਫਰਿੱਜ ਚ ਲਾਤਾ ਸੀ, ਫਰਿੱਜ ਚ ਲਾ ਕੇ ਜਿਹੜਾ।
ਡੋਲੀ ਦਾ ਰਾਜ ਦੋ ਟ੍ਰੇਡਿੰਗ ਕਰ ਦਿਓ।
ਚਲੋ ਤਾਂ ਉਹਨਾਂ ਨੂੰ ਭਗਾਈ ਹੋਣੀ
ਆ ਮੋਟਰ ਹੈਗਾ ਮੇਰੇ ਕੋਲ।
ਕਰ ਲਾ ਦੋ ਉਹਨੂੰ।
ਚਲੋ ਜੀ ਚਲੋ।
ਓਕੇ ਬਾਈ।
ਓਕੇ ਜੀ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਉਹ ਵੇਖ, ਉਹ ਚੱਕ।
Yeah.